ਇਹ ਆਨੰਦ ਐਸਾ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਧੰਨ ਬਾਪੂ ਕਬੀਰ ਸਾਹਿਬ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਰਾ ਚੰਗਾ ਲੱਗਦਾ, ਨਾ ਕਰਵਟ ਤੇਰੀ, ਪਰ ਇਹ ਚੰਗਾ ਨਹੀਂ ਲੱਗਦਾ ਵੀ ਤੁਸੀਂ ਮੇਰੇ ਵੱਲੋਂ ਮੁਖ ਘੁਮਾਵੋ। ਇਹਦੇ ਨਾਲੋਂ ਚੰਗਾ ਮਾਲਕਾ ਸਰੀਰ ਨੂੰ ਨਾ ਆਰੇ ਨਾਲ ਦਫਾੜ ਕਰਾ ਦਿਓ, ਸੀ ਤੱਕ ਨਹੀਂ ਉਚਾਰੂੰਗਾ, ਪਰ ਇਹ ਚੰਗਾ ਨਹੀਂ ਲੱਗਦਾ ਵੀ ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਤੁਸੀਂ ਮੇਰੇ ਵੱਲੋਂ ਕਰਵਟ ਕਰੋ, ਮੇਰੇ ਵੱਲੋਂ ਕੰਡ ਕਰੋ, ਤੇ ਮਾਲਕਾ ਮੈਂ ਉਹੀ ਆਤਮਿਕ ਤੌਰ ਤੇ ਮਰ ਜੂੰਗਾ ਜੇ ਤੂੰ ਮੁਖ ਫੇਰ ਲਿਆ। ਤੇ ਇਹ ਭਾਈ ਸਾਹਿਬ ਭਾਈ ਮਤੀ ਦਾਸ ਜੀਆਂ ਨੇ ਪ੍ਰਤੱਖ ਕਰਕੇ ਵਿਖਾਇਆ। ਦਿੱਲੀ ਦਾ ਚਾਂਦਨੀ ਚੌਂਕ, ਕਾਜੀ ਜਲਾਦ ਸਭ ਆਏ ਆ। ਮਤੀ ਦਾਸ ਕੋਈ ਆਖਰੀ ਇੱਛਾ? ਤੇ ਮੁਸਕਰਾ ਕੇ ਕਿਹਾ, ਇਉਂ ਕਰੋ, ਜਿਸ ਸਮੇਂ ਮੈਨੂੰ ਆਰੇ ਨਾਲ ਤੁਸੀਂ ਚੀਰਨਾ ਨਾ, ਤੇ ਮੇਰਾ ਮੁਖ ਮੇਰੇ ਸਤਿਗੁਰਾਂ ਦੇ ਪਿੰਜਰੇ ਵੱਲ ਕਰ ਦਿਓ, ਮੈਂ ਸੰਸਾਰ ਤੋਂ ਜਾਂਦਾ ਹੋਇਆ ਵੀ ਉਹਨਾਂ ਦੇ ਦਰਸ਼ਨ ਕਰਾਂ। ਆਰਾ ਪਿਆਰਾ ਲੱਗੂਗਾ ਜਦੋਂ ਉਹਦੀ ਰਹਿਮਤ ਦੀ ਨਜ਼ਰ ਮੇਰੇ ਉੱਤੇ ਪਊਗੀ। ਇਹ ਕੇਵਲ ਗੁਰਮੁਖੋ ਹਵਾਈ ਬਾਤਾਂ ਨਹੀਂ ਹੈ ਵੀ ਹਵਾਈ ਕਿਲੇ ਆ, ਇਹ ਪ੍ਰਤੱਖ ਹੋਇਆ ਤੇ ਦਿੱਲੀ ਦੇ ਚਾਂਦਨੀ ਚੌਂਕ 'ਚ ਲੋਕ ਮੂੰਹ 'ਚ ਉਂਗਲਾਂ ਪਾ ਪਾ ਟੁੱਕਦੇ, ਸੁੰਨ ਹੋ ਗਿਆ ਸੀ। ਪਰ ਪਿਆਰ ਇੰਨਾ, ਆਨੰਦ ਐਸਾ, ਆਨੰਦ ਭਇਆ, ਸਰੀਰ ਦਫਾੜ ਹੋ ਸੱਜੇ ਖੱਬੇ ਡਿੱਗੇ ਦੋਨੋਂ ਟੁਕੜੇ, ਪਰ ਬਾਣੀ ਦੀ ਆਵਾਜ਼ ਨਿਰੰਤਰ ਆ ਰਹੀ ਹੈ। ਬਾਣੀ ਦੀ ਆਵਾਜ਼ ਵਿੱਚ ਕੋਈ ਰੁਕਾਵਟ ਨਹੀਂ ਹੈ। ਇਸ ਕਰਕੇ ਗੁਰਮੁਖੋ, ਐਸ ਆਨੰਦ ਦੀ ਬਾਤ ਬਾਪੂ ਪੰਚਮ ਗੁਰਦੇਵ ਸਾਨੂੰ ਇਸ ਰਹਾਉ ਦੇ ਬੰਦ ਵਿੱਚ ਸਮਝਾ ਰਹੇ ਆ। ਆਨੰਦ ਭਇਆ ਸਭ ਮਿਟੇ ਵਿਸੂਰੇ ਰਹਾਉ।